ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕਪੂਰ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕਪੂਰ ਦੇ ਟੁਕੜੇ ਤੇ ਦੁਸ਼ਮਣ ਦਾ ਨਾਮ ਲਿਖਣਾ ਹੈ ਤੇ ਤੁਸੀਂ ਇਹ ਛੋਟਾ ਜਿਹਾ ਉਪਾਅ ਕਰਨਾ ਹੈ। ਤੇ ਇਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡਾ ਕੋਈ ਦੁਸ਼ਮਣ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨ ਕਰ ਰਿਹਾ ਤਾਂ ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਜਿਵੇਂ ਕਿ ਆਪਾਂ ਸਾਰਿਆਂ ਨੇ ਸੁਣਿਆ ਹੀ ਹੈ ਕਪੂਰ ਦੇ ਬਾਰੇ, ਤੇ ਜਿਹੜਾ ਕਪੂਰ ਹੁੰਦਾ ਹੈ ਨਾ, ਉਹ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਖੁਸ਼ੀਆਂ ਦੀ ਪ੍ਰਾਪਤੀ ਕਰਵਾਉਂਦਾ ਹੈ। ਇਸ ਦੇ ਨਾਲ ਨਾਲ ਜੇਕਰ ਆਪਾਂ ਗੱਲ ਕਰੀਏ, ਇਹ ਤਾਂਤਰਿਕ ਕਿਰਿਆਵਾਂ ਨੂੰ ਵੀ ਸਫਲ ਬਣਾਉਂਦਾ ਹੈ, ਕਿਉਂਕਿ ਕਪੂਰ ਦੇ ਨਾਲ ਜੇਕਰ ਕੋਈ ਇਸ ਤਰ੍ਹਾਂ ਦੇ ਉਪਾਅ ਕੀਤੇ ਜਾਂਦੇ ਆ ਤੇ ਉਹ ਵੀ ਬਹੁਤ ਹੀ ਜ਼ਿਆਦਾ ਸਫਲ ਹੁੰਦੇ ਨੇ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਦੁਸ਼ਮਣਾਂ ਨੇ ਤੁਹਾਨੂੰ ਪੂਰੀ ਤਰ੍ਹਾਂ ਘੇਰ ਰੱਖਿਆ ਹੈ ਤਾਂ ਤੁਸੀਂ ਕਪੂਰ ਦੇ ਨਾਲ ਆਪਣੇ ਦੁਸ਼ਮਣਾਂ ਦਾ ਇੱਕ ਛੋਟਾ ਜਿਹਾ ਉਪਾਅ ਕਰਕੇ ਆਪਣੀ ਜ਼ਿੰਦਗੀ ਦੇ ਵਿੱਚੋਂ ਛੁਟਕਾਰਾ ਪਾ ਸਕਦੇ ਹੋ। ਇਸ ਤਰੀਕੇ ਦੇ ਨਾਲ ਕਪੂਰ ਦੇ ਨਾਲ ਤੁਸੀਂ ਕਿਵੇਂ ਉਪਾਅ ਕਰਨਾ ਹੈ ਤੇ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚੋਂ ਆਪਣੇ ਦੁਸ਼ਮਣਾਂ ਤੋਂ ਛੁਟਕਾਰਾ ਪਾ ਸਕਦੇ ਹੋ, ਇਹ ਸਾਰਾ ਉਪਾਅ ਤੇ ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖਿਓ। ਇਸ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਅਸੀਂ ਕੋਈ ਵੀ ਕੰਮ ਘਰ ਦਾ ਜਿਵੇਂ ਕਿ ਸ਼ੁਰੂ ਕਰਦੇ ਹਾਂ ਤੇ ਜਿਹੜੇ ਸਾਡੇ ਦੁਸ਼ਮਣ ਹੁੰਦੇ ਆ ਨਾ, ਉਹ ਸਾਡੇ ਪਿੱਛੇ ਹੱਥ ਧੋ ਕੇ ਪੈ ਜਾਂਦੇ ਆ। ਉਹ ਸਾਹਮਣੇ ਤੋਂ ਤਾਂ ਸਾਡੇ ਤੇ ਵਾਰ ਨਹੀਂ ਕਰਦੇਗੇ, ਕਹਿਣ ਦਾ ਭਾਵ ਕਿ ਪਿੱਠ ਪਿੱਛੇ ਸਾਡੇ ਉਹ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਰਹਿੰਦੇ ਨੇ। ਜਿਸ ਕਰਕੇ ਕੀ ਹੁੰਦਾ ਹੈ ਕਿ ਜਿਹੜਾ ਵੀ ਕੰਮ ਅਸੀਂ ਸ਼ੁਰੂ ਕਰਦੇ ਹਾਂ ਨਾ, ਉਹ ਕੰਮ ਸਾਡਾ ਰੁਕ ਜਾਂਦਾ, ਉਹਨਾਂ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਤੇ ਮੁਸ਼ਕਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਦੁਸ਼ਮਣ ਹੁੰਦਾ ਹੈ ਨਾ, ਉਹ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਕੋਈ ਨਾ ਕੋਈ ਰੁਕਾਵਟਾਂ ਪਾਉਣੀਆਂ ਸ਼ੁਰੂ ਕਰ ਦਿੰਦਾ ਹੈ। ਇਸ ਤਰੀਕੇ ਦੇ ਨਾਲ ਮੰਨ ਲਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਦੁਸ਼ਮਣਾਂ ਨੇ ਬਹੁਤ ਜ਼ਿਆਦਾ ਆਤੰਕ ਮਚਾ ਰੱਖਿਆ, ਜਿਸ ਤੋਂ ਤੁਸੀਂ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੇ ਹੋ। ਕਹਿਣ ਦਾ ਭਾਵ ਕੋਈ ਵੀ ਤੁਸੀਂ ਕੰਮ ਸ਼ੁਰੂ ਕਰੋਗੇ, ਉਹਨਾਂ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ, ਮੁਸ਼ਕਲ ਦਾ ਸਾਹਮਣਾ ਤਾਂ ਕਰਨਾ ਹੀ ਪਵੇਗਾ। ਜੇਕਰ ਤੁਸੀਂ ਕੋਈ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ ਨਾ, ਤੇ ਤੁਹਾਡਾ ਬਿਜ਼ਨਸ ਵੀ ਇਹ ਜਿਹੜਾ ਉਹ ਬੰਦ ਹੋ ਸਕਦਾ ਹੈ। ਕੋਈ ਵੀ ਕੰਮ ਸ਼ੁਰੂ ਕਰੋਗੇ, ਉਹ ਕੰਮ ਤੁਹਾਡਾ ਸਫਲ ਹੀ ਨਹੀਂ ਹੋਣਾ, ਉਸ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮ ਫੇਸ ਕਰਨੀਆਂ ਪੈਣਗੀਆਂ। ਹੋ ਸਕਦਾ ਹੈ ਕਿ ਤੁਹਾਡਾ ਉਹ ਕੰਮ ਸਿਰੇ ਚੜ੍ਹ ਜੇ, ਪਰ ਉਸ ਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਰੁਕਾਵਟਾਂ ਆਉਂਦੀਆਂ ਨੇ। ਇਸ ਤਰੀਕੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਹੋਵੇ, ਉਹ ਤੁਹਾਡਾ ਕੀ ਹੈ ਬੰਦ ਹੋ ਜਾਂਦਾ ਹੈ, ਉਸ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ, ਉਹ ਕੰਮ ਤੁਹਾਡਾ ਸਿਰੇ ਨਹੀਂ ਚੜ੍ਹਦਾ। ਤੇ ਇਸ ਤੋਂ ਇਲਾਵਾ ਕਈ ਵਾਰ ਸਾਡੇ ਘਰ ਦੇ ਵਿੱਚ ਸਾਡੇ ਦੁਸ਼ਮਣਾਂ ਨੇ ਸਾਡੇ ਉੱਪਰ ਇਸ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੁੰਦੀਆਂ ਨੇ, ਜਿਸ ਦੇ ਨਾਲ ਸਾਨੂੰ ਸਰੀਰਕ ਤੌਰ ਤੇ ਵੀ ਕਾਫੀ ਨੁਕਸਾਨ ਹੁੰਦਾ ਹੈ। ਸਾਡੇ ਘਰ ਦਾ ਫੈਮਿਲੀ ਮੈਂਬਰ ਕੋਈ ਨਾ ਕੋਈ ਬਿਮਾਰ ਹੋ ਜਾਂਦਾ ਹੈ, ਕਿਉਂਕਿ ਵਿੱਚ ਕਈ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਆ ਨਾ, ਉਹ ਸਾਡੇ ਉੱਪਰ ਕੋਈ ਛੋਟਾ ਮੋਟਾ ਕੀਤਾ ਕਰਾਇਆ ਨਹੀਂ ਕਰਵਾਉਂਦੇ। ਕਈ ਵਾਰ ਬਹੁਤ ਵੱਡੀਆਂ ਤਾਂਤਰਿਕ ਕਿਰਿਆਵਾਂ ਕਿਸੇ ਦੀ ਮਦਦ ਦੇ ਨਾਲ ਉਹ ਕਰਵਾ ਦਿੰਦੇ ਨੇ, ਜਿਸ ਕਰਕੇ ਸਾਡੀ ਫੈਮਿਲੀ ਨੂੰ ਵੀ ਕਾਫੀ ਨੁਕਸਾਨ ਪਹੁੰਚਦਾ ਹੈ ਤੇ ਸਾਨੂੰ ਵੀ, ਜਿਸ ਦੇ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦੀਆਂ ਦਿੱਕਤਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਆਪਾਂ ਹੁਣ ਗੱਲ ਕਰਦੇ ਹਾਂ ਕਿ ਤੁਸੀਂ ਇਸ ਉਪਾਅ ਨੂੰ ਕਰਨਾ ਕਿਵੇਂ ਆ, ਤੁਹਾਨੂੰ ਇਹ ਉਪਾਅ ਕਰਨ ਦੇ ਲਈ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਅਸੀਂ ਮੰਗਲਵਾਰ ਦੇ ਦਿਨ ਕਰ ਸਕਦੇ ਹਾਂ ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦੀ ਇੱਕ ਕਪੂਰ ਦੀ ਟਿੱਕੀ। ਜਿਵੇਂ ਕਿ ਕਪੂਰ ਦੀ ਟਿੱਕੀ ਵੱਡੀ ਵੀ ਹੁੰਦੀ ਹੈ, ਛੋਟੀ ਵੀ ਹੁੰਦੀ ਹੈ, ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ, ਬਸ ਕਪੂਰ ਦੀ ਟਿੱਕੀ ਹੋਣੀ ਚਾਹੀਦੀ। ਇਸ ਤੋਂ ਇਲਾਵਾ ਜੇਕਰ ਤੁਹਾਡੇ ਕੋਲ ਭੀਮ ਸੈਨੀ ਕਪੂਰ ਹੈਗਾ ਏ, ਜੇਕਰ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲਦਾ ਹੈ ਤਾਂ ਤੁਸੀਂ ਉਹ ਕਪੂਰ ਵੀ ਲੈ ਸਕਦੇ ਹੋ। ਜੇਕਰ ਤੁਹਾਨੂੰ ਇਹ ਕਪੂਰ ਕਿਤੋਂ ਨਹੀਂ ਮਿਲਦਾ ਤਾਂ ਤੁਸੀਂ ਕੋਈ ਵੀ ਕਪੂਰ ਦੀ ਟਿੱਕੀ ਦਾ ਯੂਜ਼ ਕਰ ਸਕਦੇ ਹੋ। ਤੇ ਜੇਕਰ ਤੁਸੀਂ ਭੀਮ ਸੈਨੀ ਕਪੂਰ ਦੇ ਨਾਲ ਇਹ ਉਪਾਅ ਕਰਦੇ ਹੋ ਨਾ, ਤੇ ਤੁਸੀਂ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਵਧ ਸਕਦੇ ਹੋ। ਵੈਸੇ ਤਾਂ ਇਹ ਪੰਸਾਰੀ ਦੀ ਦੁਕਾਨ ਤੇ ਆਸਾਨੀ ਦੇ ਨਾਲ ਮਿਲ ਜਾਂਦਾ ਹੈ, ਜੇਕਰ ਨਹੀਂ ਮਿਲਦਾ ਨਾ ਤੇ ਤੁਸੀਂ ਜਿਵੇਂ ਛੋਟੀਆਂ ਕਪੂਰ ਦੀਆਂ ਟਿੱਕੀਆਂ ਹੁੰਦੀਆਂ ਨੇ ਉਹਨਾਂ ਨੂੰ ਛੱਡ ਕੇ ਜਿਹੜੀਆਂ ਵੱਡੀਆਂ ਹੁੰਦੀਆਂ ਨੇ ਕਪੂਰ ਦੀਆਂ ਟਿੱਕੀਆਂ, ਤੁਸੀਂ ਉਹ ਲੈ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਇਸੇ ਤਰ੍ਹਾਂ ਤੁਹਾਨੂੰ ਇੱਕ ਕਪੂਰ ਦੀ ਟਿੱਕੀ ਚਾਹੀਦੀ ਹੈ ਤੇ ਦੂਸਰਾ ਤੁਹਾਨੂੰ ਚਾਹੀਦਾ ਬਲੈਕ ਕਲਰ ਦਾ ਮਾਰਕਰ, ਸਕੈਚ ਜਾਂ ਪੈਨ। ਤੁਸੀਂ ਬਲੈਕ ਕਲਰ ਦਾ ਕੱਜਲ ਵੀ ਯੂਜ਼ ਕਰ ਸਕਦੇ ਹੋ। ਕਹਿਣ ਦਾ ਭਾਵ ਕਿ ਕਲਰ ਬਲੈਕ ਹੋਣਾ ਚਾਹੀਦਾ ਹੈ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੀ ਜਿਹੜੀ ਦੱਖਣ ਦਿਸ਼ਾ ਹੈ ਨਾ, ਉਸ ਦਿਸ਼ਾ ਦੇ ਵਿੱਚ ਬੈਠ ਕੇ ਤੁਸੀਂ ਕਰਨਾ ਹੈ। ਤੇ ਇਸ ਉਪਾਅ ਨੂੰ ਜਦੋਂ ਵੀ ਤੁਸੀਂ ਕਰਨਾ ਹੈ, ਤੁਸੀਂ ਇਹ ਧਿਆਨ ਰੱਖਣਾ ਹੈ ਕਿ ਤੁਸੀਂ ਬਿਲਕੁਲ ਇਕੱਲੇ ਹੋਣੇ ਚਾਹੀਦੇ ਹੋ। ਕਹਿਣ ਦਾ ਭਾਵ ਕਿ ਇਕਾਂਤਮਈ ਢੰਗ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੁਹਾਨੂੰ ਉਪਾਅ ਕਰਨ ਦੇ ਸਮੇਂ ਕੋਈ ਵੀ ਫੈਮਿਲੀ ਮੈਂਬਰ ਡਿਸਟਰਬ ਨਾ ਕਰੇ। ਜਿੱਥੇ ਤੁਹਾਡੇ ਘਰ ਦੇ ਵਿੱਚ ਇਕਾਂਤ ਤੇ ਸੁਨਸਾਨ ਵਾਲਾ ਵਾਤਾਵਰਨ ਹੋਵੇਗਾ, ਜਿੱਥੇ ਬਹੁਤਾ ਸ਼ੋਰ ਸ਼ਰਾਬਾ ਨਾ ਹੋਵੇਗਾ, ਕੋਈ ਰੌਲਾ ਨਾ ਹੋਵੇਗਾ, ਉੱਥੇ ਬੈਠ ਕੇ ਤੁਸੀਂ ਇਹ ਉਪਾਅ ਕਰ ਲੈਣਾ ਹੈ। ਇਸ ਤਰੀਕੇ ਦੇ ਨਾਲ ਦੱਖਣ ਦਿਸ਼ਾ ਦੇ ਵਿੱਚ ਬੈਠ ਕੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਜਿਹੜੀ ਕਪੂਰ ਦੀ ਟਿੱਕੀ ਲਈ ਹੈ ਉਸ ਕਪੂਰ ਦੀ ਟਿੱਕੀ ਨੂੰ ਤੁਸੀਂ ਆਪਣੇ ਸੱਜੇ ਹੱਥ ਦੀ ਤਲੀ ਦੇ ਉੱਪਰ ਰੱਖ ਲੈਣਾ ਹੈ। ਰੱਖ ਕੇ ਤੇ ਤੁਸੀਂ ਆਪਣਾ ਜਿਹੜਾ ਵੀ ਦੁਸ਼ਮਣ ਹੈ ਉਸ ਦਾ ਤੁਸੀਂ ਆਪਣੇ ਮਨ ਦੇ ਵਿੱਚ ਧਿਆਨ ਧਰਨਾ ਹੈ। ਇਸ ਤਰੀਕੇ ਦੇ ਨਾਲ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਨੂੰ ਪਤਾ ਹੀ ਨਹੀਂ ਸਾਡੇ ਕਿਹੜੇ ਦੁਸ਼ਮਣ ਨੇ, ਸਾਡੇ ਤਾਂ ਗੁਪਤ ਦੁਸ਼ਮਣ ਨੇ, ਸਾਨੂੰ ਪਰੇਸ਼ਾਨੀਆਂ, ਪ੍ਰੋਬਲਮ ਘਰ ਦੇ ਵਿੱਚ ਆਉਂਦੀਆਂ ਨੇ, ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕਿਸੇ ਦਾ ਕੁਝ ਕੀਤਾ ਕਰਵਾਇਆ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਜਾਣਦੇ ਹੀ ਨਹੀਂ ਕਿ ਉਹਨਾਂ ਦੇ ਦੁਸ਼ਮਣ ਕੌਣ ਨੇ, ਕੌਣ ਨਹੀਂ ਹੈਗੇ, ਉਹਨਾਂ ਨੇ ਕੀ ਕਰਨਾ ਹੈ ਕਿ ਆਪਣੇ ਜਿਹੜੇ ਸੱਜੇ ਹੱਥ ਦੀ ਤਲੀ ਦੇ ਉੱਪਰ ਕਪੂਰ ਦੀ ਟਿੱਕੀ ਰੱਖੀ ਹੈ, ਉਸ ਨੂੰ ਮੁੱਠੀ ਦੇ ਵਿੱਚ ਬੰਦ ਕਰ ਲੈਣਾ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਜੋ ਵੀ ਪ੍ਰੋਬਲਮ, ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਨੂੰ ਉਹਨਾਂ ਨੇ ਮਨ ਦੇ ਵਿੱਚ ਸੋਚਣਾ ਸ਼ੁਰੂ ਕਰ ਦੇਣਾ ਹੈ। ਕਹਿਣ ਦਾ ਭਾਵ ਕਿ ਜੋ ਜੋ ਵੀ ਘਟਨਾਵਾਂ ਤੁਹਾਡੇ ਨਾਲ ਹੋ ਰਹੀਆਂ ਨੇ, ਉਹ ਤੁਸੀਂ ਅੱਖਾਂ ਬੰਦ ਕਰਕੇ ਸੋਚਣੀਆਂ ਸ਼ੁਰੂ ਕਰ ਦੇਣੀਆਂ ਨੇ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਜਾਂ ਫਿਰ ਤੁਸੀਂ ਆਪਣੇ ਦੁਸ਼ਮਣ ਦੇ ਬਾਰੇ ਜਾਣਦੇ ਹੋ, ਤਾਂ ਤੁਸੀਂ ਅੱਖਾਂ ਬੰਦ ਕਰਕੇ ਆਪਣੇ ਦੁਸ਼ਮਣ ਦਾ ਚਿਹਰਾ ਜਾਂ ਫਿਰ ਉਹਦਾ ਧਿਆਨ ਤੁਸੀਂ ਆਪਣੇ ਮਨ ਦੇ ਵਿੱਚ ਕਰਨਾ ਸ਼ੁਰੂ ਕਰ ਦੇਣਾ ਹੈ। ਜਦੋਂ ਤੁਸੀਂ ਇਹ ਸਭ ਸੋਚੋਗੇ, ਜਿਹੜਾ ਤੁਹਾਡਾ ਸਾਰਾ ਔਰਾ ਹੋਵੇਗਾ, ਸੋਚ ਹੋਵੇਗੀ, ਉਹ ਕਪੂਰ ਦੇ ਵਿੱਚ ਆ ਜਾਵੇਗਾ। ਤੇ ਕਪੂਰ ਦੇ ਵਿੱਚ ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇੰਨੀ ਜ਼ਿਆਦਾ ਸ਼ਕਤੀ ਹੁੰਦੀ ਏ ਕਿ ਇਸ ਦੇ ਨਾਲ ਅਸੀਂ ਜਦੋਂ ਵੀ ਕੋਈ ਟੋਟਕਾ ਜਾਂ ਉਪਾਅ ਕਰਦੇ ਹਾਂ ਨਾ, ਉਹ ਸਾਡਾ ਸਫਲ ਜ਼ਰੂਰ ਹੁੰਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਵੀ ਅਸੀਂ ਕੋਈ ਪਾਠ ਪੂਜਾ ਕਰਦੇ ਹਾਂ ਜਾਂ ਕੁਛ ਵੀ ਅਸੀਂ ਕਰਦੇ ਹਾਂ, ਤਾਂ ਉਦੋਂ ਸਾਡੇ ਘਰ ਦੇ ਵਿੱਚ, ਅਸੀਂ ਕਿਤੇ ਬਾਹਰ ਕਰਦੇ ਹਾਂ ਤੇ ਕਪੂਰ ਜ਼ਰੂਰ ਜਲਾਇਆ ਜਾਂਦਾ ਹੈ। ਇਸ ਕਰਕੇ ਉਪਾਅ ਦੇ ਵਿੱਚ ਟੋਟਕੇ ਦਾ, ਕਪੂਰ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੁੰਦੀ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਨਾਸ਼ ਕਰਨਾ ਚਾਹੁੰਦੇ ਹੋ, ਤਾਂ ਇਸ ਟੋਟਕੇ ਤੇ ਉਪਾਅ ਦੇ ਨਾਲ ਕਪੂਰ ਦੇ ਇੱਕ ਟੁਕੜੀ ਦੇ ਨਾਲ ਆਪਣੇ ਦੁਸ਼ਮਣ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਤੁਸੀਂ ਦੂਰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਦੁਸ਼ਮਣ ਦੇ ਬਾਰੇ ਨਹੀਂ ਜਾਣਦੇ, ਤਾਂ ਤੁਸੀਂ ਅੱਖਾਂ ਬੰਦ ਕਰਕੇ 10 ਤੋਂ 15 ਸੈਕਿੰਡ ਦੇ ਲਈ ਜੋ ਵੀ ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੇ ਨਾਲ ਦੁਰਘਟਨਾਵਾਂ ਹੋ ਰਹੀਆਂ ਨੇ, ਉਹਨਾਂ ਨਾਲ ਤੁਸੀਂ ਆਪਣੇ ਮਨ ਦੇ ਵਿੱਚ ਖਿਆਲ ਕਰ ਲੈਣਾ ਹੈ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਅੱਖਾਂ ਬੰਦ ਕਰਕੇ ਸੋਚਣਾ ਸ਼ੁਰੂ ਕਰ ਦਿਓਗੇ, ਤੇ ਉਹ ਸਾਰੇ ਦਾ ਸਾਰਾ ਜੋ ਵੀ ਹੈ ਤੁਹਾਡੇ ਸੱਜੇ ਹੱਥ ਦੇ ਵਿੱਚ ਜਿਹੜਾ ਕਪੂਰ ਹੋਵੇਗਾ, ਉਹ ਸਭ ਕੁਝ ਕਪੂਰ ਦੇ ਵਿੱਚ ਆ ਜਾਵੇਗਾ। ਇਹ ਸਭ ਸੋਚਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਇਸ ਕਪੂਰ ਦੇ ਟੁਕੜੇ ਦੇ ਉੱਪਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖਣਾ ਤੇ ਜਦੋਂ ਤੁਸੀਂ ਦੁਸ਼ਮਣ ਦਾ ਨਾਮ ਲਿਖਣਾ, ਬਹੁਤ ਸਾਵਧਾਨੀ ਦੇ ਨਾਲ ਲਿਖਣਾ ਹੋਵੇਗਾ, ਕਿਉਂਕਿ ਕਈ ਵਾਰ ਕੀ ਹੁੰਦਾ ਏ ਕਿ ਜੇਕਰ ਤੁਸੀਂ ਇਸ ਨਾਮ ਨੂੰ ਬਲੈਕ ਪੈਨ ਦੇ ਨਾਲ ਲਿਖੋਗੇ ਨਾ, ਤੇ ਜਿਹੜਾ ਕਪੂਰ ਏ, ਕਪੂਰ ਦੀ ਟਿੱਕੀ ਟੁੱਟ ਵੀ ਸਕਦੀ। ਇਸ ਕਰਕੇ ਤੁਸੀਂ ਬਲੈਕ ਕੱਜਲ ਜਾਂ ਫਿਰ ਬਲੈਕ ਕਲਰ ਦਾ ਜਿਹੜਾ ਮਾਰਕਰ ਹੁੰਦਾ, ਤੁਸੀਂ ਉਸ ਦੇ ਨਾਲ ਹੀ ਨਾਮ ਲਿਖਣ ਦੀ ਕੋਸ਼ਿਸ਼ ਕਰਿਓ। ਤੇ ਜੇਕਰ ਤੁਹਾਡੇ ਨਾਮ ਲਿਖਦੇ ਲਿਖਦੇ ਕਪੂਰ ਦੀ ਟਿੱਕੀ ਟੁੱਟ ਜਾਂਦੀ ਹੈ, ਤੇ ਤੁਹਾਡਾ ਇਹ ਉਪਾਅ ਵੀ ਸਫਲ ਨਹੀਂ ਹੋਵੇਗਾ ਤੇ ਤੁਸੀਂ ਉਸ ਕਪੂਰ ਦੀ ਟਿੱਕੀ ਦੇ ਨਾਲ ਉਪਾਅ ਕਰ ਵੀ ਨਹੀਂ ਸਕੋਗੇ, ਕਿਉਂਕਿ ਉਹ ਕਪੂਰ ਦੀ ਟਿੱਕੀ ਟੁੱਟ ਜਾਵੇਗੀ। ਤੇ ਇਸ ਤਰੀਕੇ ਦੇ ਨਾਲ ਬਸ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਜਿਹੜੀ ਕਪੂਰ ਦੀ ਟਿੱਕੀ ਹੈ ਨਾ, ਉਹ ਟੁੱਟਣੀ ਨਹੀਂ ਚਾਹੀਦੀ ਤੇ ਉਸ ਦੇ ਉੱਪਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖ ਲੈਣਾ। ਜੇਕਰ ਤੁਸੀਂ ਦੁਸ਼ਮਣ ਦਾ ਨਾਮ ਨਹੀਂ ਜਾਣਦੇ, ਤਾਂ ਤੁਸੀਂ ਉਸ ਦੇ ਉੱਪਰ ਲਿਖ ਲੈਣਾ ਦੁਸ਼ਮਣ ਨਾਸ਼ ਜਾਂ ਫਿਰ ਗੁਪਤ ਦੁਸ਼ਮਣ ਜਾਂ ਇਕੱਲਾ ਦੁਸ਼ਮਣ।
ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਕਪੂਰ ਦੀ ਟਿੱਕੀ ਤੇ ਦੁਸ਼ਮਣ ਦਾ ਨਾਮ ਲਿਖੋਗੇ ਤਾਂ ਫਿਰ ਉਹੀ ਦੁਸ਼ਮਣ ਦਾ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਛੁਟਕਾਰਾ ਹੋਵੇਗਾ। ਤੇ ਜੇਕਰ ਤੁਸੀਂ ਨਾਮ ਦੀ ਬਜਾਏ ਇਕੱਲਾ ਦੁਸ਼ਮਣ ਜਾਂ ਗੁਪਤ ਦੁਸ਼ਮਣ ਲਿਖੋਗੇ ਤਾਂ ਉਸ ਦੇ ਵਿੱਚ ਜਿੰਨੇ ਵੀ ਤੁਹਾਡੇ ਸਾਰੇ ਦੁਸ਼ਮਣ ਹੋਣਗੇ ਉਹ ਸਾਰੇ ਹੀ ਆ ਜਾਣਗੇ। ਇਸ ਤਰੀਕੇ ਦੇ ਨਾਲ ਲਿਖ ਕੇ ਜੋ ਵੀ ਤੁਹਾਡੇ ਨਾਲ ਅਣਹੋਣੀ ਘਟਨਾ ਘਟੀ ਹੈ, ਜੋ ਵੀ ਤੁਹਾਡੇ ਘਰ ਦੇ ਵਿੱਚ ਪ੍ਰੋਬਲਮ ਮੁਸ਼ਕਲਾਂ ਆ ਰਹੀਆਂ, ਉਹਨਾਂ ਦਾ ਤੁਸੀਂ ਧਿਆਨ ਧਰਨਾ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਕਪੂਰ ਦੀ ਟੁਕੜੀ ਉਹਨੂੰ ਕਿਸੇ ਪਲੇਟ ਦੇ ਵਿੱਚ ਪਾ ਕੇ ਜਾਂ ਕਿਸੇ ਵੀ ਬਰਤਨ ਦੇ ਵਿੱਚ ਪਾ ਕੇ ਉਸ ਨੂੰ ਜਲਾਉਣ ਦੀ ਵੀ ਤੁਸੀਂ ਕੋਸ਼ਿਸ਼ ਕਰਨੀ ਹੈ। ਕਹਿਣ ਦਾ ਭਾਵ ਕਿ ਕਪੂਰ ਦੀ ਉਸ ਟੁਕੜੀ ਨੂੰ ਤੁਸੀਂ ਜਲਾਉਣਾ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਕਪੂਰ ਦੀ ਟਿੱਕੀ ਨੂੰ ਜਲਾਉਣਾ ਹੈ ਤੇ ਜਦੋਂ ਕਪੂਰ ਦੀ ਟਿੱਕੀ ਪੂਰੀ ਤਰ੍ਹਾਂ ਜਲ ਜਾਵੇਗੀ ਤੇ ਅਸੀਂ ਕਪੂਰ ਦੀ ਟਿੱਕੀ ਨੂੰ ਜਲਾਉਣਾ ਕਿਹੜੀ ਜਗ੍ਹਾ ਤੇ ਹੈ। ਇਸ ਕਪੂਰ ਦੀ ਟਿੱਕੀ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੋਂ ਬਾਹਰ, ਕਹਿਣ ਦਾ ਭਾਵ ਕਿ ਆਪਣੇ ਘਰ ਤੋਂ ਬਾਹਰ ਤੁਸੀਂ ਜਲਾਉਣਾ, ਘਰ ਦੇ ਅੰਦਰ ਤੁਸੀਂ ਨਹੀਂ ਜਲਾਉਣਾ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਜਿਵੇਂ ਛੱਤ ਦੇ ਉੱਪਰ ਬਾਲਕੋਨੀ ਬਣੀ ਹੋਈ ਹੈ, ਕੋਈ ਖੁੱਲ੍ਹੀ ਜਗ੍ਹਾ ਬਣੀ ਹੋਈ ਹੈ, ਤੁਸੀਂ ਉੱਥੇ ਵੀ ਕਪੂਰ ਨੂੰ ਜਲਾ ਸਕਦੇ ਹੋ ਜੇਕਰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੋਂ ਬਾਹਰ ਨਹੀਂ ਜਲਾਉਣਾ ਚਾਹੁੰਦੇ ਤਾਂ। ਇਸ ਦੇ ਨਾਲ ਨਾਲ ਤੁਸੀਂ ਇੱਕ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਹੈ ਕਿ ਇਸ ਕਪੂਰ ਦੀ ਜਿਹੜੀ ਟਿੱਕੀ ਨੂੰ ਤੁਸੀਂ ਜਲਾਉਣਾ ਨਾ, ਉਸ ਨੂੰ ਤੁਸੀਂ ਆਪਣੇ ਕਮਰੇ ਦੇ ਵਿੱਚ ਬਿਲਕੁਲ ਵੀ ਨਹੀਂ ਜਲਾਉਣਾ, ਕਿਉਂਕਿ ਇਸ ਕਪੂਰ ਦੇ ਵਿੱਚ ਜਿਹੜੀ ਵੀ ਦੁਸ਼ਮਣ ਦੀ ਜਿੰਨੀ ਵੀ ਨੈਗੇਟਿਵਿਟੀ ਹੋਵੇਗੀ ਨਾ, ਜੋ ਵੀ ਦੁਸ਼ਮਣ ਤੁਹਾਡੇ ਨਾਲ ਕਰਨਾ ਚਾਹੁੰਦਾ ਹੋਵੇਗਾ, ਤੁਹਾਡੇ ਉੱਪਰ ਕਿਸੇ ਵੀ ਚੀਜ਼ ਦਾ ਕੋਈ ਮਾੜਾ ਪ੍ਰਭਾਵ ਪਾਉਣਾ ਚਾਹੁੰਦਾ ਹੋਵੇਗਾ, ਉਹ ਇਹ ਸਾਰੀ ਚੀਜ਼ ਕਪੂਰ ਦੇ ਅੰਦਰ ਇਸ ਉਪਾਅ ਨੂੰ ਕਰਦੇ ਸਮੇਂ ਚਲੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਸ ਕਪੂਰ ਨੂੰ ਆਪਣੇ ਘਰ ਦੇ ਵਿੱਚ ਜਲਾਓਗੇ ਨਾ, ਤੇ ਜਲਾਉਣ ਦੇ ਸਮੇਂ ਜਿਹੜਾ ਧੂੰਆਂ ਹੋਵੇਗਾ ਉਹ ਸਾਰਾ ਧੂੰਆਂ, ਜਿਹੜੀ ਨੈਗੇਟਿਵ ਐਨਰਜੀ ਹੋਵੇਗੀ ਤੁਹਾਡੇ ਦੁਸ਼ਮਣ ਦੀ, ਉਹ ਸਾਰੀ ਤੁਹਾਡੇ ਘਰ ਦੇ ਵਿੱਚ ਹੀ ਫੈਲ ਜਾਵੇਗੀ। ਇਸ ਤਰੀਕੇ ਦੇ ਨਾਲ ਇਹੀ ਕਾਰਨ ਹੈ ਕਿ ਇਸ ਨੂੰ ਤੁਸੀਂ ਘਰ ਤੋਂ ਬਾਹਰ ਜਲਾਉਣਾ ਜਾਂ ਫਿਰ ਛੱਤ ਦੇ ਉੱਪਰ ਜਾਂ ਫਿਰ ਬਾਲਕੋਨੀ ਦੇ ਉੱਪਰ, ਤਾਂ ਜੋ ਕਿ ਜਿਹੜਾ ਇਸ ਦਾ ਧੂੰਆਂ ਹੋਵੇ ਉਹ ਤੁਹਾਡੇ ਘਰ ਤੋਂ ਬਾਹਰ ਹੀ ਜਾਵੇ। ਇਸ ਤਰੀਕੇ ਦੇ ਨਾਲ ਜਿਨ੍ਹਾਂ ਦੇ ਘਰ ਦੇ ਵਿੱਚ ਛੱਤ ਤੇ ਜਾਣ ਦਾ ਰਸਤਾ ਨਹੀਂ ਹੈਗਾ, ਉਹ ਆਪਣੇ ਘਰ ਤੋਂ ਬਾਹਰ ਹੀ ਇਸ ਕਪੂਰ ਨੂੰ ਜਲਾਉਣ। ਜੇਕਰ ਘਰ ਦੇ ਵਿੱਚ ਜਲਾਓਗੇ ਤਾਂ ਤੁਹਾਡੇ ਇਹ ਕੀਤੇ ਗਏ ਉਪਾਅ ਦਾ ਤੁਹਾਨੂੰ ਫਾਇਦਾ ਨਹੀਂ ਹੋਵੇਗਾ, ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ ਤੇ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਤੇ ਪ੍ਰੋਬਲਮ ਨੂੰ ਦੂਰ ਕਰਕੇ ਰੱਖ ਦੇਵੇਗਾ। ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਿਓ, ਦੇਖਿਓ ਕਿ ਇਹ ਉਪਾਅ ਤੁਹਾਨੂੰ ਕਿੰਨਾ ਵਧੀਆ ਰਿਜ਼ਲਟ ਦੇਣ ਵਾਲਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਕਪੂਰ ਦੇ ਟੁਕੜੇ ਦਾ, ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।